Home loan, lap loan, business loan ਹੋਇਆ, ਪਰਸਨਲ ਲੋਨ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਸੁਨਾਮ। ਸੁਨਾਮ ਕਿੱਥੇ ਖੜੇ ਸੀ ਜੀ? ਆਜੋ ਫਿਰ ਦੱਸਦੇ ਹਾਂ ਤੁਹਾਨੂੰ। ਤੇ ਲਓ ਜੀ ਦੋਸਤੋ, ਆਪਾਂ ਖੜੇ ਸੀ Unique Idea Loans and Insurance। ਹਾਂਜੀ ਦੋਸਤੋ, ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਵੀ ਲੋਨ ਲੈਣਾ ਹੈ ਹਨਾ, home loan, personal loan, study loan ਹਨਾ, ਜਾਂ ਬਾਹਰ ਜਾਣਾ ਹੈ ਤਾਂ ਉਹਦੇ ਲਈ ਲੋਨ ਲੈਣਾ, ਤਾਂ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਦੋਸਤੋ। ਕਿਤੇ ਵੀ ਇੱਧਰ ਉੱਧਰ ਹਨਾ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਦੋਸਤੋ। ਬੜੇ ਹੀ ਆਸਾਨ ਤਰੀਕੇ ਨਾਲ ਉਰੇ ਹਰ ਤਰ੍ਹਾਂ ਦਾ ਲੋਨ ਕੀਤਾ ਜਾਂਦਾ ਹੈ ਬਈ ਦੋਸਤੋ। ਜਿਹੜੀ ਇਹਦੀ ਲੋਕੇਸ਼ਨ ਹੈਗੀ ਹੈ
ਪਟਿਆਲਾ ਰੋਡ ਤੇ ਜਿਹੜਾ ਰੋਇਲ ਸਪਾਈਸੀ ਰੈਸਟੋਰੈਂਟ ਹੈ, ਉਹਦੇ ਨਾਲ ਵਾਲੀ ਗਲੀ 'ਚ।
ਜਦੋਂ ਤੁਸੀਂ ਅੱਗੇ ਆਉਂਗੇ ਤਾਂ ਲਾਸਟ 'ਚ ਇਹ ਤੁਹਾਨੂੰ ਦਫ਼ਤਰ ਦੇਖਣ ਨੂੰ ਮਿਲੇਗਾ। ਬੜੇ ਹੀ ਆਸਾਨੀ ਨਾਲ ਇੱਥੇ ਹਰ ਤਰ੍ਹਾਂ ਦਾ ਲੋਨ ਕੀਤਾ ਜਾਂਦਾ। ਬਾਕੀ ਆਪਾਂ ਗੱਲਬਾਤ ਅੰਦਰ ਜਾ ਕੇ ਕਰਦੇ ਹਾਂ। ਆਜੋ ਫਿਰ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦਫ਼ਤਰ ਵੀ ਵਿਜ਼ਿਟ ਕਰਾਉਂਦੇ ਹਾਂ। ਆਜੋ ਆਪਾਂ ਫਿਰ ਗੱਲਬਾਤ ਕਰਦੇ ਕਿ ਕਿੰਨੇ ਤਰ੍ਹਾਂ ਦੇ ਲੋਨ ਇਹ ਕਰ ਦਿੰਦੇ ਨੇ ਤੇ ਕਿੰਨੇ ਸਮੇਂ 'ਚ ਹੁੰਦੇ ਨੇ। ਆਜੋ ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਸਰ, ਮੇਰਾ ਨਾਮ ਹੈਗਾ ਮਦਨ ਮੋਹਨ ਸਿੰਗਲਾ।
ਅੱਛਾ ਜੀ, ਅੱਛਾ।
ਮੈਂ ਇੱਥੇ ਬ੍ਰਾਂਚ ਮੈਨੇਜਰ ਹਾਂਗਾ।
ਠੀਕ ਹੈ ਜੀ। ਕਿਸ ਤਰ੍ਹਾਂ ਦੇ ਲੋਨ ਤੇ ਕਿੰਨੇ ਟਾਈਮ 'ਚ, ਕੀ ਤੁਹਾਡੇ 'ਚ ਕੁਆਲਿਟੀ ਹੈ?
ਹਾਂਜੀ, ਸਾਨੂੰ ਤਕਰੀਬਨ ਜੀ ਅੱਠ ਸਾਲ ਹੋ ਗਏ ਸਾਨੂੰ ਇਸ ਲਾਈਨ ਦੇ ਵਿੱਚ।
ਠੀਕ ਹੈ ਜੀ।
ਆਪਣੀ ਕੰਪਨੀ ਦਾ ਪੂਰਾ ਨਾਮ ਹੈਗਾ Unique Idea Marketing and Consulting Private Limited.
ਠੀਕ ਹੈ ਸਰ ਜੀ।
ਆਲ ਓਵਰ ਇੰਡੀਆ ਜੀ ਆਪਾਂ ਲੋਨ ਪ੍ਰੋਵਾਈਡ ਕਰਵਾਉਂਦੇ ਹੈਗੇ।
ਓਕੇ ਜੀ।
ਜੇ ਆਪਾਂ ਲੋਨ ਦੀ ਗੱਲ ਕਰੀਏ ਜੀ, ਦੇਖੋ home loan, lap loan, business loan ਹੋਇਆ, ਪਰਸਨਲ ਲੋਨ ਹੋਇਆ, ਐਜੂਕੇਸ਼ਨ ਲੋਨ ਹੋਇਆ, ਕਾਰ ਲੋਨ ਹੋਇਆ, ਗੋਲਡ ਲੋਨ ਹੋਇਆ ਤੇ ਕ੍ਰੈਡਿਟ ਕਾਰਡ ਹੋਇਆ, ਇਹ ਸਾਰੀ ਆਪਾਂ ਲੋਨ ਆਪਾਂ ਕਰਦੇ ਉਰੇ।
ਠੀਕ ਹੈ ਜੀ।
ਤੇ ਆਪਣਾ ਕੋਈ ਫੀਸ, ਕੋਈ ਚਾਰਜੇਸ ਨਹੀਂ ਹੈਗੇ ਜੀ। ਜਿਵੇਂ ਕੋਈ ਚਾਰਜੇਸ ਨਹੀਂ।
ਕੋਈ ਚਾਰਜਸ ਨਹੀਂ ਹੈ?
ਦੇਖੋ, ਤੁਸੀਂ ਮਾਰਕੀਟ 'ਚ ਲਗਾ ਲਓ, ਕੋਈ ਤੁਹਾਡੇ ਤੋਂ ਪੰਜ ਪਰਸੈਂਟ ਮੰਗੇ, ਕੋਈ ਦਸ ਪਰਸੈਂਟ ਮੰਗੇਗਾ ਹੈਗਾ, ਪਰ ਸਾਡੇ ਇੱਥੇ ਕੋਈ ਚਾਰਜੇਸ ਨਹੀਂ ਹੈਗੇ ਜੀ।
ਠੀਕ ਹੈ। ਕੋਈ ਚਾਰਜ ਨਹੀਂ ਹੈਗੇ?
ਬਿਲਕੁਲ ਕੋਈ ਚਾਰਜੇਸ ਨਹੀਂ ਹੈਗੇ ਜੀ।
ਠੀਕ ਹੈ ਜੀ।
ਜੋ ਵੀ ਕਲਾਇੰਟ ਆਪਣਾ ਡਾਕੂਮੈਂਟਸ ਲੈ ਕੇ ਆਵੇ, ਸਾਨੂੰ ਦਿਖਾਵੇ, ਉਹਦੀ ਐਲੀਜੀਬਿਲਟੀ ਅਕੋਰਡਿੰਗ ਅਸੀਂ ਲੋਨ ਪ੍ਰੋਵਾਈਡ ਕਰਵਾ ਦਾਂਗੇ।
ਅੱਛਾ, ਉਵੇਂ ਤੁਸੀਂ ਲੋਨ ਕਰਵਾ ਦਿੰਦੇ ਹੋ।
ਹਾਂਜੀ ਹਾਂ।
ਤੇ ਜਿਵੇਂ ਕਹਿੰਦੇ ਨੇ ਵੀ ਤੁਸੀਂ ਸਮਾਂ ਵੀ ਬਹੁਤ ਘੱਟ ਲੱਗਣ ਦਿੰਦੇ ਹੋ ਲੋਨ 'ਤੇ।
ਦੇਖੋ ਸਰ, ਸਮਾਂ ਜੇ ਆਪਾਂ ਗੱਲ ਕਰੀਏ, ਸਮਾਂ ਜ਼ਿਆਦਾ ਨਹੀਂ ਲੱਗਦਾ ਹੁੰਦਾ ਲੋਨ ਦੇ ਵਿੱਚ।
ਠੀਕ ਹੈ ਜੀ।
ਕਈ ਵਾਰ ਕਸਟਮਰ ਲਗਾ ਲਓ ਵੀ ਡਾਕੂਮੈਂਟਸ ਦੇ ਵਿੱਚ ਕੋਈ ਦੇਰ ਲਗਾਏ ਤਾਂ ਕੀ ਕਹਿਣੇ, ਸਾਡੇ ਵੱਲ ਸਮਾਂ ਨਹੀਂ ਲੱਗਦਾ ਹੈਗਾ।
ਠੀਕ ਹੈ।
ਜੇ ਆਪਾਂ ਗੱਲ ਕਰੀਏ ਪਰਸਨਲ ਲੋਨ ਤੇ ਬਿਜ਼ਨਸ ਲੋਨ ਦੀ, ਉਹਦਾ ਤੁਸੀਂ ਲਾ ਲਓ ਵੀ ਦਸ ਦਿਨ ਦਾ ਪ੍ਰੋਸੈਸ ਹੈ ਜੀ।
ਠੀਕ ਹੈ।
ਦਾ ਹਫਤੇ ਦਸ ਦਿਨ ਦਾ ਪ੍ਰੋਸੈਸ, ਹਫਤੇ ਦਸ ਦਿਨ ਵਿੱਚ ਆਪਾਂ ਉਸ ਨੂੰ ਲੋਨ ਪ੍ਰੋਵਾਈਡ ਕਰਵਾ ਦਾਂਗੇ।
ਠੀਕ ਹੈ।
ਤੇ ਜੇ ਆਪਾਂ ਗੱਲ ਕਰੀਏ ਹੋਮ ਲੋਨ ਤੇ ਲੈਪ ਲੋਨ ਦੀ ਜੀ, ਉਸ ਦਾ ਆਪਣਾ ਸਮਾਂ ਪੰਦਰਾਂ ਤੋਂ ਵੀਹ ਦਿਨ ਦਾ ਹੈਗਾ। ਉਸ ਦੇ ਵਿੱਚ ਕਿਉਂਕਿ ਲੀਗਲ ਵਗੈਰਾ ਬਣਦੀ ਹੈਗੀ, ਉਸ ਵਿੱਚ ਟਾਈਮ ਲੱਗਦਾ, ਨਹੀਂ ਨਹੀਂ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਪੰਦਰਾਂ ਤੋਂ ਵੀਹ ਦਿਨ ਦੇ ਅੰਦਰ ਅੰਦਰ ਅਸੀਂ ਉਹਨੂੰ ਲੋਨ ਪ੍ਰੋਵਾਈਡ ਕਰਵਾ ਦਾਂਗੇ।
ਇਹ ਜਿਵੇਂ ਲੋਨ ਤੁਸੀਂ ਕਿਹੜੇ ਬੈਂਕ ਤੋਂ, ਪ੍ਰਾਈਵੇਟ ਸਰਕਾਰੀ ਦੋਨਾਂ 'ਚ ਕਰਵਾ ਦੋਗੇ?
ਹਾਂਜੀ, ਦੇਖੋ ਸਰ, ਸਾਡੇ ਚੁਰੰਜਾ ਪਲੱਸ ਬੈਂਕ ਟਾਈ ਅਪ ਨੇ ਹੈਗੇ, ਉਹਦੇ ਵਿੱਚ ਬੈਂਕਸ ਵੀ ਆ ਗਏ, ਐਨ ਬੀ ਐਫ ਸੀ ਵੀ ਆ ਗਈ। ਜੇ ਮੈਂ ਗੱਲ ਕਰਾਂ ਐਚ ਡੀ ਐਫ ਸੀ ਹੋ ਗਿਆ, ਐਕਸਿਸ ਹੋ ਗਿਆ ਹੈਗਾ, I D I C I C ਹੋ ਗਿਆ, I D F C ਹੋ ਗਿਆ, ਟਾਟਾ ਕੈਪੀਟਲ ਹੋ ਗਿਆ, ਬਜਾਜ ਹੋ ਗਿਆ, ਅਵਾਂਸ਼ ਹੋ ਗਿਆ, ਐਗਜ਼ਿਲੋ ਹੋ ਗਿਆ ਹੈਗਾ।
ਐਵੇਂ ਤਰ੍ਹਾਂ ਸਾਡੇ ਕੋਲ ਬਹੁਤ ਜ਼ਿਆਦਾ ਬੈਂਕ ਨੇ ਹੈਗੇ ਗੇ। ਜੇ ਕਈ ਵਾਰ ਬੰਦੇ ਦੇਖੋ, ਜਿਵੇਂ ਸਾਡੇ ਕੋਲ ਕ- ਕਈ ਤਰ੍ਹਾਂ ਕਸਟਮਰਸ ਐਵੇਂ ਆਉਂਦੇ ਜਿਹਨਾਂ ਦਾ ਪਹਿਲੀ ਲੋਨ ਮਤਲਬ ਰਿਜੈਕਟ ਹੋਇਆ ਹੁੰਦਾ ਹੈਗਾ, ਤਾਂ ਸਾਡੇ ਕੋਲ ਆਪਸ਼ਨਸ ਬਹੁਤ ਨੇ।
ਤੇ ਠੀਕ ਹੈ। ਵੀ ਜਿਵੇਂ ਕਈ ਵਾਰ ਅ, ਜਿਵੇਂ ਲੋਕ ਪਰੇਸ਼ਾਨ ਬਹੁਤ ਹੁੰਦੇ ਬੈਂਕਾਂ 'ਚ ਜਾ ਜਾ, ਉਹਨਾਂ ਨੂੰ ਲੋਨ ਨਹੀਂ ਮਿਲਦਾ, ਫਿਰ ਵੀ ਇੰਨੇ ਧੱਕੇ ਖਾਂਦੇ ਨੇ, ਤੇ ਤੁਸੀਂ ਵੀ ਉਹਦਾ ਹੱਲ ਕਰਵਾ ਸਕਦੇ ਹੋ ਬਸ।
ਸਰ, ਜੋ ਵੀ ਕਸਟਮਰ ਲੋਨ ਕਰਵਾਉਣਾ ਹੈ, ਜੇ ਉਹਦਾ ਰਿਜੈਕਟ ਵੀ ਹੋਇਆ ਹੋਵੇ, ਸਾਡੇ ਕੋਲ ਸਿਰਫ ਇੱਕ ਵਾਰ ਆਓ, ਉਹਨੂੰ ਕਿਸ ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਹੂੰ।
ਸਾਰਾ ਕੰਮ ਸਾਡਾ ਆਨਲਾਈਨ ਹੈ ਜੀ। ਅਗਲਾ WhatsApp ਤੇ ਡਾਕੂਮੈਂਟਸ ਭੇਜੇ, WhatsApp ਤੇ ਉਹਨੂੰ ਸਾਰਾ ਕੁਝ ਹੋ ਜਾਏਗਾ। ਅਗਲੇ ਨੂੰ ਕਿਤੇ ਜਾਣ ਦੀ ਲੋੜ ਨਹੀਂ। ਇੱਥੋਂ ਤੱਕ ਕਿ ਲੋਨ ਪਾਸ ਹੋ ਗਿਆ, ਉਹਦੇ ਖਾਤੇ 'ਚ ਪੈਸੇ ਆਉਣਗੇ, ਠੀਕ ਹੈ। ਉਹਨੂੰ ਬੈਂਕ ਵਿੱਚ ਕਿਸ਼ਤ ਭਰਨ ਦੀ ਵੀ ਲੋੜ ਨਹੀਂ, ਉਹਦੇ ਖਾਤੇ 'ਚੋਂ ਕਿਸ਼ਤ ਕਟਿਆ ਕਰੇਗੀ।
ਤੇ ਲਓ ਜੀ ਦੋਸਤੋ, ਇਹ ਬਹੁਤ ਕਿਉਂਕਿ ਅੱਜ ਦੇ ਸਮੇਂ ਦੀ ਅ, ਮੰਗ ਹੈ ਇਹ, ਕਿਉਂਕਿ ਲੋਨ ਹਰ ਇੱਕ ਬੰਦਾ ਕਰਾਉਣਾ ਚਾਹੁੰਦਾ, ਪਰ ਉਹ ਕਈ ਵਾਰ ਗਲਤ ਅਨਸਰਾਂ ਦੇ ਹੱਥ ਚੜ੍ਹ ਜਾਂਦਾ। ਤਾਂ ਤੁਸੀਂ ਕਿਉਂਕਿ ਹੋਰ ਉਹ ਪੈਸੇ ਵੀ ਲਵਾ ਦਿੰਦੇ ਨੇ ਤੇ ਲੋਨ ਵੀ ਨਹੀਂ ਹੁੰਦੇ, ਤਾਂ ਇਸ ਕਰਕੇ ਬਈ ਦੋਸਤੋ ਪਹੁੰਚੋ ਇਹਨਾਂ ਇਸ ਕੰਪਨੀ 'ਚ। ਤਾਂ ਵੀਰੇ ਦੁਬਾਰਾ ਬੋਲ ਦਿਓ ਨਾਮ ਕੀ ਹੈ ਤੇ ਆਪਣਾ ਐਡਰੈਸ ਵੀ ਬੋਲ ਦਿਓ, ਹੈ ਨਾ।
ਐਡਰੈਸ ਬੋਲਦਾ ਤੁਹਾਨੂੰ ਇੱਕ, ਮੈਂ ਇੱਕ ਹੋਰ ਤੁਹਾਨੂੰ ਦੇਣਾ ਚਾਹੂੰਗਾ ਜੀ ਇੱਕ।
ਹਾਂਜੀ।
ਦੇਖੋ, ਜਿਵੇਂ ਸਾਡੇ ਜਿਵੇਂ ਇੱਕ ਸੀਏ ਹੁੰਦੇ ਨੇਗੇ, ਸੀਏ, ਅਕਾਊਂਟੈਂਟ ਹੋ ਗਏ, ਆਰਕੀਟੈਕਟ ਹੋ ਗਏ, ਉਹ ਸਾਡੇ ਨਾਲ ਰਲ ਕੇ ਕੰਮ ਕਰ ਸਕਦੇ ਨੇ ਜੀ।
ਹਾਂਜੀ। ਓ
ਇਹ ਵੀ ਬਹੁਤ ਬੜੀ ਓਪਰਚੁਨਿਟੀ ਦੇ ਰਹੇ ਹਾਂਗੇ, ਉਹ ਸਾਡੇ ਨਾਲ ਐਜ਼ ਅ ਪਾਰਟਨਰ ਕੰਮ ਕਰਨ, ਕਿਉਂਕਿ ਦੇਖੋ ਜੀ, ਆਰਕੀਟੈਕਟ ਹੁੰਦੇ ਨੇ, ਉਹਨਾਂ ਕੋਲ ਤਕਰੀਬਨ ਫਾਈਲਸ ਹੁੰਦੇ ਨੇ, ਉਹਨਾਂ ਕੋਲ ਲੋਕੀ ਨਕਸ਼ੇ ਲਈ ਆਉਂਦੇ ਨੇਗੇ।
ਠੀਕ ਹੈ।
ਅਗਲਾ ਕਹੂਗਾ ਸਾਡਾ ਘਰ ਦਾ ਲੋਨ ਕਰਵਾ ਦਿਓ।
ਓਕੇ।
ਉਹ ਸਾਡੇ ਨਾਲ ਜੁੜ ਕੇ ਸਾਡੇ ਨਾਲ ਕੰਮ ਕਰਨ, ਅਸੀਂ ਉਹਨੂੰ ਪੇ ਆਊਟ, ਸਾਡੀ ਕੰਪਨੀ ਨੂੰ ਪੇ ਆਊਟ ਸ਼ੇਅਰ ਕਰੇਗੀ। ਇਹ ਇੱਕ ਬਹੁਤ ਵੱਡਾ ਬੈਨੀਫਿਟ ਹੈ ਜੀ।
ਠੀਕ ਹੈ।
ਤੇ ਅਸੀਂ ਇੱਕ ਫਰੈਂਚਾਈਜ਼ੀ ਮਾਡਲ ਵੀ ਚਲਾ ਰਹੇ ਹਾਂਗੇ, ਵੀ ਜੇ ਸਾਡਾ ਮਤਲਬ ਸਾਡਾ ਨਾਮ ਯੂਜ਼ ਕਰਕੇ ਕੋਈ ਸਾਡਾ ਮਤਲਬ ਕੰਮ ਕਰਨਾ ਚਾਹੇ ਲੋਨ ਦਾ, ਤਾਂ ਕਰ ਸਕਦਾ ਹੈਗਾ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂ।
ਤੇ ਲਓ ਦੋਸਤੋ, ਵੀਡੀਓ ਹਰੇਕ ਦੇ ਕੰਮ ਆਉਣ ਵਾਲੀ ਹੈ, ਕਿਉਂਕਿ ਸਮੇਂ ਦੀ ਮੰਗ ਹੈ, ਹਰ ਇੱਕ ਬੰਦਾ ਲੋਨ ਕਰਾਉਣ ਪਿੱਛੇ ਭੱਜਿਆ ਫਿਰਦਾ।
ਹਾਂਜੀ ਹਾਂ, ਬਿਲਕੁਲ ਜੀ।
ਤੇ ਐਡਰੈਸ ਤੇ ਨੰਬਰ ਬੋਲ ਦਿਓ ਵੀਰੇ।
ਜੇ ਆਪਾਂ ਐਡਰੈਸ ਦੀ ਗੱਲ ਕਰੀਏ ਜੀ, ਰੋਇਲ ਸਪਾਈਸ ਰੈਸਟੋਰੈਂਟ ਸਾਨੂੰ ਸੁਣਿਆ ਹੋਊਗਾ ਪਟਿਆਲਾ ਰੋਡ ਤੇ, ਰੋਇਲ ਸਪਾਈਸ ਰੈਸਟੋਰੈਂਟ ਜਸਟ ਪਹਿਲਾਂ ਗਲੀ ਮੁੜ ਰਹੀ ਹੈ ਜੀ, ਉਸ ਦੇ ਐਂਡ ਤੇ ਆ ਕੇ ਆਪਣਾ ਆਫਿਸ ਹੈਗਾ, Unique Idea Market and Consultant Private Limited.
ਹਾਂਜੀ।
ਜੇ ਮੈਂ ਨੰਬਰ ਦੀ ਗੱਲ ਕਰਾਂ, ਸਾਡਾ ਟੋਲ ਫ੍ਰੀ ਨੰਬਰ ਹੈ ਜੀ ਇਕਿਆਸੀ ਚਾਰ ਸੌ ਪੈਂਹਠ ਇਕਿਆਸੀ ਅੱਠ ਸੌ ਪੈਂਹਠ।
ਤੇ ਲਓ ਜੀ ਦੋਸਤੋ, ਸੰਪਰਕ ਕਰੋ, ਇਹਨਾਂ ਦਾ ਨੰਬਰ ਨੀਚੇ ਵੀ ਚੱਲ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਕਿ ਬੰਦਾ ਕਿਸੇ ਗਲਤ ਹੈ ਨਾ ਅਨਸਰ ਦੇ ਹੱਥ ਨਾ ਚੜ੍ਹ ਸਕੇ, ਕਿਉਂਕਿ ਲੋਨ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਲੱਗ ਜਾਣ।
ਹਾਂਜੀ,
thank you, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ। ਤੁਹਾਡਾ ਆਪਣਾ mika sunam aala।
ਠੀਕ ਹੈ, thank you.